ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ, ਕਿਸਾਨ ਵੀਰਾਂ ਨੂੰ। BFA ਦਾ ਤੀਜਾ ਮੇਲਾ ਸ਼ੁਰੂ ਹੋਣ ਜਾ ਰਿਹਾ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਆਹ ਜੋ ਸਟਾਲਾਂ ਆਈਆਂ ਮੈਡੀਕਲ ਲਾਈਨ ਵਾਲੀਆਂ, ਖੇਤੀਬਾੜੀ ਨਾਲ ਸੰਬੰਧਿਤ ਸੰਦ ਵਗੈਰਾ, ਪੰਜਾਬ ਐਗਰੀਕਲਚਰ ਵਰਕਸ, ਰੌਂਤਾ ਰੋਡ, ਮਾਣੂਕੇ ਗਿੱਲ ਵਾਲੇ ਵੀਰ ਹੋਰ ਵੀ ਆ ਗਏ ਬਹੁਤ ਜ਼ਿਆਦੇ। ਤੇ ਅੱਧੇ ਪੌਣੇ ਘੰਟੇ ਤੱਕ ਇਹ ਸਾਰੀਆਂ ਸਟਾਲਾਂ ਇੱਥੇ ਲੱਗ ਜਾਣਗੀਆਂ। ਆਹ ਰੋਟਾਵੇਟਰ ਵਾਲੇ, ਕੰਬਾਈਨਾਂ ਵਾਲੇ ਵੀਰ ਵੀ ਉੱਧਰ ਪਹੁੰਚ ਗਏ।
ਪਸ਼ੂਆਂ ਦਾ ਕਿੱਥੋਂ ਜਾਣਕਾਰੀ?
ਆਹ ਸਿਕਿਉਰਿਟੀ ਵਾਲੇ ਵੀਰ ਆ ਇੱਧਰ ਆਪਣੀ ਡਿਊਟੀ ਤੇ ਤਾਇਨਾਤ ਆ। ਜਿਵੇਂ ਬੱਕਰੀਆਂ ਬਹੁਤ ਪਹੁੰਚ ਗਈਆਂ, ਦੇਸੀ ਗਾਵਾਂ ਤੇ ਸਾਹੀਵਾਲ, ਥਾਰ ਪਾਰਕਰ, ਅਸੀਲ ਮੁਰਗੇ, ਦੇਸੀ ਮੁਰਗੇ ਬਹੁਤ ਪਹੁੰਚ ਗਏ। ਆ ਜੋ ਆਪਣੇ ਪਸ਼ੂਆਂ ਦਾ ਹਾਰ ਸ਼ਿੰਗਾਰ, ਰੱਸੇ, ਗਾਨੀਆਂ। ਬਸ ਥੋੜ੍ਹੇ ਟਾਈਮ ਨੂੰ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਜੀ। ਫੌੜੇ ਆ, ਕਿੱਲੇ ਗੱਡਣ ਵਾਲੀਆਂ ਬਾਂਸ ਬੋਕੀਆਂ, ਰੱਸੇ, ਹਾਰ ਹਮੇਲਾ, ਗਾਨੀਆਂ, ਬੱਚਿਆਂ ਲਈ ਦੁੱਧ ਪਿਆਉਣ ਵਾਲੀਆਂ ਚੁੰਘਣੀਆਂ, ਨਾਲਾਂ, ਸਪਰੇਅ ਵਾਲੇ ਪੰਪ, ਆ ਜੂਸ ਵਾਲੇ ਵੀਰ ਆ। ਕਈ ਵਾਰ ਕਿਸੇ ਦੀ ਵਾਧ ਘਾਟ ਹੋਈ ਹੁੰਦੀ ਹੈ ਰਾਤ ਨੂੰ, ਤੇ ਠੰਡਾ ਕਰਨ ਲਈ ਜੂਸ।
ਸ਼ਿਵਾ ਜੂਸ ਭੰਡਾਰ, ਰਾਮਪੁਰਾ ਫੂਲ,
ਸ਼ਿਵਾ ਜੂਸ ਭੰਡਾਰ ਆ ਬਾਈ, ਚਾਹ ਵਾਲਾ, ਮੈਕਸੀ ਵਾਲਾ ਰਾਮਪੁਰਾ ਫੂਲ ਤੋਂ। ਆ ਰਿੰਗ ਆ ਜੀ, ਜਿੱਥੇ ਕੰਪੀਟੀਸ਼ਨ ਸ਼ੁਰੂ ਹੋਣੇ ਆ। ਕਾਕਾ ਰੱਸਿਆਂ ਵਾਲਾ ਬਹੁਤ ਮਸ਼ਹੂਰ ਆ ਬਾਈ ਇਹ ਕਾਕਾ ਰੱਸਿਆਂ ਵਾਲਾ। ਥੋੜ੍ਹੇ ਸਮੇਂ ਦੇ ਵਿੱਚ ਹੀ ਬੱਕਰੀਆਂ ਦੇ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਆ। ਮੁਰਗੇ ਪਹੁੰਚੇ ਵਾ ਬਹੁਤ ਜ਼ਿਆਦੇ, ਬਹੁਤ ਰੌਣਕ ਮੇਲਾ, ਭਾਰੀ ਇਕੱਠ ਹੋਣਾ ਜੀ। ਆ ਸਾਡਾ ਬਾਈ ਬਲਜੀਤ, ਟੈਂਟ ਵਾਲਾ ਬਲਜੀਤ। ਠੀਕ ਆ, ਠੀਕ ਆ। ਆ ਜੋ ਪ੍ਰਬੰਧ ਆ ਟੈਂਟ ਦਾ, ਸਾਰਾ ਇਹਨਾਂ ਵੱਲੋਂ ਕੀਤਾ ਗਿਆ। ਸਮੇਂ-ਸਮੇਂ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ ਕਿਹੜਾ ਕੰਪੀਟੀਸ਼ਨ ਕਦੋਂ ਸ਼ੁਰੂ ਹੋਣਾ ਜੀ। ਦੇਸੀ ਮੁਰਗਾ, ਅਸੀਲ ਮੁਰਗਾ।
ਸੀਲ ਮੁਰਗੀ, ਇੱਕ ਉਹ ਸੀ ਸੀਲ ਮੁਰਗਾ ਉਧਰ। ਇਸ ਜਗ੍ਹਾ ਤੇ ਐਂਟਰੀ ਹੋ ਰਹੀ ਹੈ ਬੱਕਰੀਆਂ ਦੀ। ਆ ਬੀਟਲ ਬੱਕਰੇ, ਬੱਕਰੀਆਂ ਵੀ ਬਹੁਤ ਜ਼ਿਆਦਾ ਪਹੁੰਚੀਆਂ ਹੋਈਆਂ। ਤੁਸੀਂ ਵੇਖ ਸਕਦੇ ਆ ਬੱਕਰੇ ਬੀਟਲ ਨਸਲ ਦੇ। ਆ ਬਰੀਡਰ ਆ ਗਿਆ ਜੀ ਬੀਟਲ ਨਸਲ ਦਾ। ਇੱਧਰ ਵੀ ਕਾਫੀ ਆ ਬੰਨੇ ਹੋਏ। ਉਹ ਵੇਖ ਸਕਦੇ ਆ ਬੱਕਰੀਆਂ ਵਾਲੇ ਵੀਰ ਆਪਦਾ ਜੋ ਇਹਨਾਂ ਵਾਲੇ ਨਿੰਮਾਂ ਡੇਕਾਂ ਲੈ ਕੇ ਆਉਂਦੇ ਆ, ਆਪਦੇ ਪ੍ਰਬੰਧ ਕਰਕੇ ਲਿਆਉਂਦੇ ਆ। ਇੱਧਰ ਤੁਹਾਨੂੰ ਦੇਸੀ ਅਤੇ ਸਾਹੀਵਾਲ ਗਾਂਆਂ ਦਿਖਾਉਂਦੇ ਆ ਜੀ। ਬੀਟਲ ਨਸਲ ਦੀਆਂ ਬੱਕਰੀਆਂ, ਬੱਕਰੇ, ਬਹੁਤ ਵੱਡਾ ਬਰੀਡਰ ਆ ਜੀ ਬੀਟਲ ਨਸਲ ਦਾ। ਸਾਹੀਵਾਲ ਗਾਵਾਂ, ਪਰ ਇਹ ਥਾਰ ਪਰਕਰ ਵੱਛੀ ਹੈ ਜੀ ਦੇਸੀ ਨਸਲ ਦੀ। ਦੇਸੀ ਨਸਲ ਦੀ ਥਾਰ ਪਰਕਰ ਨਸਲ ਦੀ ਵੱਛੀ ਹੈ ਜੀ। ਤੇ ਆ ਫਲੈਕਸ ਲੱਗਿਆ ਹੋਇਆ ਜੀ ਉੱਪਰ, ਸੰਧੂ ਫਾਰਮ, ਬਲਦੇਵ ਸਿੰਘ ਸਰਪੰਚ ਮਿੱਡੂ ਮਾਨ, ਜੋ ਨੀਲੀ ਰਾਵੀ ਦੇ ਬਰੀਡਰ ਆ ਜੀ। ਮੁਰ੍ਹਾ ਨਸਲ ਦੇ ਵੀ ਇਹਨਾਂ ਕੋਲੇ ਬਹੁਤ ਚੰਗੇ ਜਾਨਵਰ ਆ। ਸਮੇਂ-ਸਮੇਂ ਸਿਰ ਇਹਨਾਂ ਨੇ ਲਾਈਵ ਚੁਆਈਆਂ ਬਹੁਤ ਕਰਵਾਈਆਂ। ਪਿੰਡ ਮਿੱਡੂ ਮਾਨ ਤੋਂ ਬਾਈ ਸਰਪੰਚ ਸਾਹਿਬ। ਦੇਸੀ ਨਸਲ ਦੀਆਂ, ਥਾਰ ਪਰਕਰ ਨਸਲ ਦੀਆਂ, ਜੋ ਅੱਜ ਤੋਂ 35 ਸਾਲ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹਰੇਕ ਘਰ ਵਿੱਚ ਦੇਸੀ ਨਸਲ ਦੀਆਂ ਗਾਵਾਂ ਹੁੰਦੀਆਂ ਸੀ, ਥਾਰ ਪਰਕਰ, ਉਹ ਵੱਛੀਆਂ ਜੀ ਇਹ। ਸਾਹੀਵਾਲ ਨਸਲ ਦੀਆਂ ਵੱਛੀਆਂ ਵਹਿੜੀਆਂ ਆ ਗਈਆਂ। ਵੀਰ ਹਰਿਆਣੇ ਤੋਂ ਦੇਸੀ ਨਸਲ ਦੀਆਂ ਗਾਵਾਂ ਲੈ ਕੇ ਪਹੁੰਚੇ ਆ। ਤੇ ਸੋ ਮੇਲੇ 'ਚ ਜ਼ਰੂਰ ਪਹੁੰਚੋ ਬਾਈ ਜੀ। ਧੰਨਵਾਦ ਸਾਰੇ।